ਸਾਡੇ ਮਾਨਯੋਗ ਉਪੰਦਰੀ ਸਾਹਿਬ ਨੂੰ ਜਿਹੜਾ ਕੈਂਪੇਨ ਚੇੜੀ ਹੋਈ ਹੈ ਯੋਧ ਨਸ਼ਾ ਵਿਰੁੱਧ ਉਹਦੇ ਵਿੱਚ ਜਿਹੜੇ ਇਲੀਗਲੀ ਕੋਇ ਡਰਗ ਮਨੀ ਨਾਕਾਇਰਡ ਪ੍ਰੋਪਰਟੀਆਂ ਨੇ ਔਰ ਜਿਹੜੀਆਂ ਇਲੀਗਲ ਨੇ ਉਹਨਾਂ ਨੂੰ ਮਿਊਨਿਸਪਲ ਅਥਾਰਟिटीज ਵੱਲੋਂ ਡੈਮੋਲਿਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲੀ ਡਰਗ ਸਮਗਲਰਸ ਨੇ ਉਹਦੇ ਵਿੱਚ ਪਹਿਲਾਂ ਵੀ ਜਿਹੜੀਆਂ ਇਹ 8 ਹੋ ਚੁੱਕੀਆਂ ਡੈਮੋਲਿਸ਼ਨਸ ਅੰਮ੍ਰਿਤਸਰ ਕਮਿਸ਼ਨੇਟ ਇਹ ਨਵੀਂ ਹੈਗੀ ਆ ਇਹ ਚ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤਾ ਡੈਮੋਲੇਸ਼ਨ ਦੇ ਸਾਡੇ ਤੋਂ ਫੋਰਸ ਮੰਗੀ ਗਈ ਹੈ ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ ਰਕੇਸ਼ ਕੇਸ਼ੀਆ ਹੈਗਾ ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ ਡਰੱਗ ਸਪਲਾਈਅਰ ਕਹਿ ਸਕਦੇ ਹਾਂ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਔਰ ਜਿਹੜੇ ਉਹਦੇ ਵਿੱਚ ਐਨਡੀਪੀਐਸ ਤੇ ਆਰਗੇਨਾਈਜ਼ ਕ੍ਰਾਈਮ ਦੇ ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ ਹੈ ਇਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਤਿੰਨ ਮੁਕਦਮੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ ਉੱਚ ਵੀ ਡਰਗ ਤੇ ਕੁਝ ਡਰਗ ਮਨੀ ਬਰਾਮਦ ਹੋਈ ਹੈ ਔਰ ਜਲੰਧਰ ਕਮਿਸ਼ਨਰੇਟ ਦੇ ਵਿੱਚ ਵੀ ਡਿਵੀਜ਼ਨ ਨੰਬਰ 1 ਦੇ ਵਿੱਚ ਵੀ ਪਰਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮੁਲਜ਼ਮ ਕ੍ਰਾਈਮ ਦੇ ਵਿੱਚ ਉਹ ਉਹਦੀ ਜ਼ਿੰਮੇਵਾਰੀਤ ਹੁੰਦੀ ਹੈ ਉਹਦੇ ਖਿਲਾਫ ਵੀ ਨਵੀਂ ਪੀਐਨਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਉਹਨਾਂ ਸਟੇਮੇ ਬੇਲਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਹੀ ਸਾਰੇ ਨੂੰ ਇਹ ਦੱਸਣਾ ਚਾਹੁੰਨਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮ ਜਿਨ੍ਹਾਂ ਦੀ ਸ਼ਮੂਲੀਅਤ ਹੈ ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਹੈ ਔਰ ਮਿਹਨਤ ਕਰਨ ਬੱਚੇ ਸਾਡੇ ਜੈਂਗਸਟਰਸ ਔਰ ਡਰੱਗਸ ਤੋਂ ਦੂਰ ਰਹਿਣ ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ ਉਹ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸਰ ਇਹ ਕਾਫੀ ਲੰਮੇ ਸਮੇਂ ਤੋਂ ਇਹ سلسلہ ਚੱਲ ਰਿਹਾ ਹੈ ਇਹ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪੰਜੇ ਦਾ ਨਾਲ ਛੋਟੇ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਰ ਗਰਾਵਟ ਕਿੰਨੀ ਕਾਈ ਹੈ ਇਸ ਚੀਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੁਣ ਕਿਤੇ ਨਾ ਕਿਤੇ ਜਿਹੜੇ ਨਸ਼ਾ ਤਸਕਰੀ ਉਹ ਬੈਗਫੁੱਟ ਹੋ ਗਏ ਨੇ ਇਸ ਚੀਜ਼ ਤੋਂ ਕਿੰਨੀ ਕ ਗਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈ ਸਰ ਦੇਖੋ ਅਸੀਂ ਦੋ ਪ੍ਰੌਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਕਮੇਟ ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ ਵੱਡੀਆਂ ਰਿਕਵਰੀਆਂ ਹੁੰਦੀਆਂ ਤੁਸੀਂ ਦੇਖਦੇ ਹੋ ਜਿਹੜੀਆਂ ਕਰਾਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ ਚ ਵੀ ਕੀਤੀਆਂ ਗਈਆਂ ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਲਗਾਤਾਰ ਜਮਾ ਕੀਤਾ ਕਰਾਇਆ ਜਾ ਰਿਹਾ ਹੈ ਡੀਡਿਕਸ਼ਨ ਸੈਂਟਰ ਓਟ ਸੈਂਟਰ ਰਜਿਸਟਰ ਕਰਾਉਣ ਵਾਸਤੇ ਸੋ ਥੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਹੈ ਕਿ ਜਿਸ ਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਪਰ ਅਸੀਂ ਉਹਦੇ ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਹੈ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਹੈ ਔਰ ਡਿਮਾਂਡ ਦੇ ਵਿੱਚ ਵੀ ਸਪਲਾਈ ਦੇ ਵਿੱਚ ਵੀ ਔਰ ਜਿਹੜੇ ਚਲੋ ਮਾੜੇ ਆਂਸਰ ਹੈ ਜਾਂ ਕਰਾਸ ਬਾਰਡਰ ਇੰਟਰਨੈਸ਼ਨਲ ਸਮਗਲਰਸ ਨੇ ਉਹ ਆਪਣੇ ਕੰਮ ਚ ਲੱਗੇ ਹੋਏ ਪਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜੀ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਹ ਚ ਕਾਮਯਾਬੀ ਸਰ ਇਹ ਪਹਿਲਾਂ ਵੀ ਵਧੀਆ ਹੁਣ ਹੋਰ ਵੀ ਇਸ ਤੇ ਮਿਹਨਤ ਕੀਤੀ ਜਾਏਗੀ ਸਰ ਇਹ ਕਾਫੀ ਭੀੜ ਭੜ ਵਾਲਾ ਇਲਾਕਾ ਲੱਗਦਾ ਹੈ ਇਹਦਾ ਨੈਟਵਰਕ ਕਾਫੀ ਹੋਏਗਾ ਦੇ ਵਿੱਚ ਤੁਸੀਂ ਦੇਖੋ ਮੈਂ ਤੁਹਾਨੂੰ ਦੱਸਿਆ ਨਾ ਜਿਵੇਂ ਪੰਜ ਕਾਫੀ ਭੀੜਾ ਲੱਗਦਾ ਨੈਟਵਰਕ ਕਾਫੀ ਹੋਏਗਾ ਦਾ ਇਹਦੇ ਚ ਜਿਹੜੇ 4 ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਤੇ ਐਕਸਾਈਜ਼ ਐਕਟ ਦਾ ਵੀ ਹੈ ਇੱਕ ਆਰਗਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਇਹਦੇ ਤੇ ਪੁਲਿਸ ਵੱਲੋਂ ਲੋਕਲ ਵੱਲੋਂ ਸਰ ਜਿਹਨੇ ਏਰੀਆ ਤੁਸੀਂ ਇਹ ਕਾਰਵਾਈ ਕਰਦੇ ਹੋ ਉਤੋਂ ਲੋਕਲ ਤੇ ਫੀਡਬੈਕ ਪਹਿਲਾਂ ਹੀ ਲੈ ਲੈਂਦੇ ਫੀਡਬੈਕ ਬਾਅਦ ਚ ਵੀ ਲੈਂਦੇ ਪਹਿਲਾਂ ਵੀ ਤੁਹਾਨੂੰ ਲੋਕ ਰਿਪੋਰ ਫਾਦਰ ਲੀਡੀਰ ਕੋਲ ਤੋਂ ਇਹ ਚੈੱਕ ਕਰਦੇ ਰਹਿੰਦੇ ਹੋ ਤੁਸੀਂ ਜੀ ਮੈਂ ਬਿਲਕੁਲ ਕਰਦਾ ਰਹਿਣਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ ਸਾਡੀ ਸਪੈਸ਼ਲ ਜਿਹੜੀਆਂ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਹੈ ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਹਰ ਹਾਲ ਦੇ ਵਿੱਚ ਫੀਡਬੈਕ ਲੈਂਦੇ ਰਹਿੰਦੇ ਆ ਪਬਲਿਕ ਵੀ ਮਿਲਦੀ ਰਹਿੰਦੀ ਹੈ ਤਾਂ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਲੋਕੀ ਇਹ ਸਮਝਦੇ ਆ ਕਿ ਜਿਹੜਾ ਇੱਕ ਚੀਜ਼ ਡਰਗ ਮਨੀ ਨਾ ਜਾਂ ਇਲਕਾਟਰਨ ਮਹੀਨਾ ਬਣਾਈ ਗਈ ਹੈ ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਅਸਰ ਜਾਂਦਾ ਅਸਰ ਕਿੰਨੇ ਸਾਲ ਤੋਂ ਕੰਮ ਕਰ ਰਿਹਾ ਸੀ ਦੇਖੋ ਹੁਣ ਤਾਂ ਬਾਹਰ ਹੈ ਜੀ 2018 ਚ ਪਹਿਲਾ ਮੁਕਦਮਾ ਦਰਜ ਹੋਇਆ ਹੈ ਸਾਈਜ਼ ਐਕਟ ਦਾ ਫਿਰ 21 ਦੇ ਵਿੱਚ ਦੋ ਮੁਕਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕਦਮਾ ਦਰਜ ਹੋਇਆ ਐਨਡੀਪੀਐਸ ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 22 ਜੀ ਡਿਵੀਜ਼ਨ ਨੰਬਰ 1 ਜਲੰਧਰ ਦੇ ਵਿੱਚ ਵੀ ਪੱਤਾ ਦੱ ਰਿਹਾ ਹੈ ਕੰਮ ਕਰਦਾ ਹੈ ਜਾਂ ਫਿਰ ਨਹੀਂ ਕਰਦਾ ਹੈ ਉਹ ਸਾਰਾ ਦੇਖੋ ਉਹ ਤਾਂ ਆਨਗoing ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਰੀਅਰੈਸਟ ਕਰ ਰਹੇ ਹਾਂ ਬੇਲ ਕੈਨਸਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀਆਂ ਕੋਰਟ ਔਰ ਜਿਹੜੇ ਆਪਣਾ ਰਾਜ ਕਰਾਉਣਾ ਚਾਹੁੰਦੇ ਬਿਲਡ ਆਊਟ ਉਹਨਾਂ ਦੀ ਮਦਦ ਵੀ ਕੀਤੀ ਸਰ ਇਹ ਇਹਦੇ ਨਾਲ ਹੋਰ ਵੀ ਲੋਕ ਨੇ ਕਿਉਂਕਿ ਕਾफी ਭੀੜ ਪੜ ਰਹੀ ਲੱਗਦਾ ਦੇਖੋ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿਤਨੇ ਕਿਤੇ ਲਿੰਕੇजेस ਹੁੰਦੇ ਹੀ ਹੈ ਉਹ ਇੱਕ ਡਿਫਰੈਂਟ ਚੀਜ਼ ਹੈ ਇਨਵੈਸਟੀਗੇਸ਼ਨ ਅੱਜ ਤਾਂ ਅਸੀਂ ਪੁਲਿਸ ਫੋਰਸ ਪ੍ਰੋਵਾਈਡ ਕੀਤੀ ਹੈ ਮਿਸੀਪਲ ਕਾਰਪੋਰੇਸ਼ਨ ਜਿਹੜੀ ਉਹਨਾਂ ਦੇ ਹੈਲਪ